ਐਕਚੁਅਲੀ ਰਾਹੁਲ ਗਾਂਧੀ ਦੀ ਸਟੇਟਮੈਂਟ ਆ, ਜੇ ਤੁਸੀਂ ਕਿਤੇ ਪਿੱਛੇ ਜਾ ਕੇ ਦੇਖੋਗੇ ਵੀ ਜਿਹੜੇ ਸਾਡੇ ਵਿੱਚ ਵੀ ਨਿੱਕਰਧਾਰੀ ਬੈਠੇ ਆ ਉਹ ਚਲੇ ਜਾਣ।
ਅਜੇ ਤੱਕ ਗੱਲਾਂ ਕੀਤੀਆਂ ਜਾਂਦੀਆਂ ਸੀ ਬੇਅੰਤ ਸਿੰਘ ਦੀਆਂ, ਆਪਣੇ ਦਾਦਾ ਜੀ ਦੀਆਂ, ਕਿ ਮੇਰੇ ਦਾਦਾ ਜੀ ਕਾਂਗਰਸ ਨੂੰ ਸਮਰਪਿਤ ਸੀਗੇ, ਪੂਰੀ ਪੂਰਾ ਪਰਿਵਾਰ ਸਮਰਪਿਤ ਰਿਹਾ, ਅੰਤ ਵਿੱਚ ਜਾ ਕੇ ਫਿਰ ਅਲਵਿਦਾ ਕਹਿ ਗਏ।
ਆ ਜਿਹੜਾ ਪਿਛਲਾ ਸਮਾਂ ਆ, ਇਹਦੇ ਵਿੱਚ ਬਹੁਤਾ ਕਿਰਦਾਰ ਲੋਕਾਂ ਦਾ ਰਿਹਾ ਨਹੀਂ। ਕਿਸੇ ਆਈਡੀਆਲੋਜੀ ਤੇ ਖੜੇ ਹੋਣ ਦੀ ਬੰਦਿਆਂ ਦੀ ਕਪੈਸਿਟੀ ਨਹੀਂ ਹੈ। ਉਹ ਇਸ ਗੱਲ ਨੂੰ ਵੀ ਸੰਗਣ ਨੂੰ, ਮਤਲਬ ਮੰਨਣ ਨੂੰ ਤੇ ਸੰਗਣ ਨੂੰ ਤਿਆਰ ਹੀ ਨਹੀਂ ਹੈਗਾ ਵੀ ਯਾਰ ਮੈਂ ਕਿਤੇ ਖੜਾ ਤਾਂ ਹੋਵਾਂ।
ਪਟਿਆਲਾ ਤੋਂ ਪਰਨੀਤ ਕੌਰ ਛੱਡ ਗਏ, ਵੱਡੇ ਚਿਹਰੇ ਜਿੰਨੇ ਸੀਗੇ ਜਿਨ੍ਹਾਂ ਨੇ ਜਿਤਾਇਆ ਉਹ ਸਾਰੇ ਹੀ ਛੱਡ ਗਏ।
ਉਹਨਾਂ ਨੇ ਨਹੀਂ ਜਿਤਾਇਆ, ਪਾਰਟੀ ਨੇ ਉਹਨਾਂ ਨੂੰ ਜਿਤਾਇਆ। ਤੁਸੀਂ ਲੜਾਈ ਕਰਨ ਦੀ ਜ਼ਰੂਰਤ ਹੁੰਦੀ ਆ, ਨਾ ਕਿ ਸਿਰਫ ਤੇ ਸਿਰਫ ਤੁਹਾਨੂੰ ਐ ਲੱਗੇ ਵੀ ਸਿਰਫ ਜੇ ਮੈਂ ਹੈਗਾ ਤੇ ਪਾਰਟੀ ਹੈਗੀ ਹੈ, ਨਹੀਂ ਤਾਂ ਨਹੀਂ ਹੈਗੀ। ਜਿੰਨਾ ਚਿਰ ਤੁਸੀਂ ਕਿਰਦਾਰ ਤੇ ਖੜੇ ਨਹੀਂ ਰਹਿੰਦੇ, ਓਨਾ ਚਿਰ ਤੁਹਾਡੀ ਮੋਰਲ ਅਥਾਰਟੀ ਨਹੀਂ ਬਣਦੀ।
ਜਲੰਧਰ ਦੀ ਗੱਲ ਕਰ ਲਈਏ, ਜਲੰਧਰ ਦੇ ਵਿੱਚ ਉਮੀਦਵਾਰ ਖੜਾ ਕਰਨ ਲਈ ਬਾਹਰੋਂ ਮੰਗਵਾਉਣਾ ਪੈ ਰਿਹਾ ਆ ਕਿ ਕੀ ਕਾਂਗਰਸ ਦੇ ਕੋਲ ਜਲੰਧਰ ਦੇ ਵਿੱਚ, ਜਲੰਧਰ ਵਰਗੇ ਸ਼ਹਿਰ 'ਚ ਕੋਈ ਉਮੀਦਵਾਰ ਨਹੀਂ ਰਿਹਾ?
ਆਮ ਆਦਮੀ ਪਾਰਟੀ ਨੇ ਪੰਜ ਮਿਨਿਸਟਰ ਲਾ, ਉਹਨਾਂ ਕੋਲ ਹੈ ਨਹੀਂ ਉਹੋ ਜਿਹਾ ਬੰਦਾ, ਠੀਕ ਹੈ ਨਾ, ਦੋ ਸਾਡੇ ਵਾਲੇ ਲੈ ਗਏ। ਇਹਦਾ ਮਤਲਬ ਇਹ ਹੋਇਆ ਕਿ ਜਿਹੜੀ ਪਾਰਟੀ ਬਦਲਾਅ ਲਈ ਆਈ ਸੀ ਉਹ ਕਿੱਥੇ ਖੜਦੀ ਹੈ। ਅਕਾਲੀ ਦਲ ਇੱਕ ਬਹੁਤ ਸਟਰੋਂਗ ਵਿਚਾਰਧਾਰਾ ਵਾਲੀ ਪਾਰਟੀ ਸੀ, ਬਟ ਅੱਜ ਦੀ ਤਰੀਕ ਦੇ ਵਿੱਚ ਨਹੀਂ ਹੈਗੀ।
ਲੁਧਿਆਣਾ ਤੋਂ ਸਿਟਿੰਗ ਐਮਪੀ ਰਵਨੀਤ ਬਿੱਟੂ ਕਾਂਗਰਸ ਦਾ ਪੱਲਾ ਛੱਡ ਗਏ ਨੇ, ਛੱਡ ਕੇ ਭਾਜਪਾ ਜੁਆਇਨ ਕਰ ਲਈ ਹੈ। ਵੱਡਾ ਝਟਕਾ ਕਾਂਗਰਸ ਨੂੰ ਲੱਗਿਆ ਹੁਣ ਤੱਕ ਇਹੀ ਖਬਰਾਂ ਨਸ਼ਰ ਹੋ ਰਹੀਆਂ ਨੇ। ਸੀਨੀਅਰ ਲੀਡਰਸ਼ਿਪ ਦੀ ਗੱਲ ਕਰੀਏ, ਸੀਨੀਅਰ ਲੀਡਰਸ਼ਿਪ ਨੂੰ ਵੀ ਧੱਕਾ ਲੱਗਿਆ ਹੁਣ ਤੱਕ। ਪ੍ਰਤਾਪ ਬਾਜਵਾ ਵੀ ਇਹੀ ਕਹਿੰਦੇ ਨਜ਼ਰ ਆਏ ਨੇ ਕਿ ਆਖਰਕਾਰ ਦੱਸ ਕੇ ਜਾਣਾ ਚਾਹੀਦਾ ਸੀ, ਐਡਾ ਵੱਡਾ ਫੈਸਲਾ ਬਗੈਰ ਦੱਸੇ ਲੈ ਲਿਆ। ਖੈਰ, ਇਸ ਮਸਲੇ ਨੂੰ ਲੈ ਕੇ ਕਾਂਗਰਸ ਪਾਰਟੀ ਦੇ ਉੱਤੇ ਕਿਸ ਤਰ੍ਹਾਂ ਦਾ ਅਸਰ ਪਵੇਗਾ? ਲੋਕ ਸਭਾ ਚੋਣਾਂ ਨਜ਼ਦੀਕ ਨੇ, ਸਿਰ ਤੇ ਨੇ, ਔਰ ਉਸੇ ਵੇਲੇ ਐਡਾ ਵੱਡਾ ਫੈਸਲਾ, ਲੁਧਿਆਣੇ ਵਰਗੀ ਸੀਟ ਜਿਹੜੀ ਹੈ ਉਸ ਨੂੰ ਸੱਖਣਾ ਕਰਕੇ ਰਵਨੀਤ ਬਿੱਟੂ ਭਾਜਪਾ ਚਲੇ ਗਏ ਨੇ। ਫਿਲਹਾਲ ਸਾਡੇ ਨਾਲ ਜਲੰਧਰ ਕੈਂਟ ਤੋਂ ਕਾਂਗਰਸ ਦੇ ਸਿਟਿੰਗ ਵਿਧਾਇਕ ਸਰ ਪ੍ਰਗਟ ਸਿੰਘ ਜੀ ਮੌਜੂਦ ਨੇ। ਸਰਦਾਰ ਜੀ, ਸਭ ਤੋਂ ਪਹਿਲਾਂ ਤਾਂ ਸ਼ੁਕਰੀਆ ਤੁਸੀਂ ਸਮਾਂ ਦਿੱਤਾ ਐਮਐਲਏ ਸਾਹਿਬ ਤੇ।
Thank thank you sir, thank you.
ਜੋ ਹਾਲਾਤ ਇਸ ਵੇਲੇ ਬਣੇ ਨੇ ਕਾਂਗਰਸ ਦੇ ਵਿੱਚ, ਰਵਨੀਤ ਬਿੱਟੂ ਅਚਾਨਕ ਛੱਡ ਗਏ ਨੇ, ਮੈਂ ਇੱਕ ਸਿੱਧਾ ਸਵਾਲ ਪੁੱਛਣਾ ਚਾਹੁੰਦਾ ਆ, ਉਹਨਾਂ ਨੂੰ ਕਾਹਦਾ ਹੁਣ ਕੁਰਸੀ ਦਾ ਲਾਲਚ ਉਧਰੋਂ ਆ ਗਿਆ, ਕੀ ਹਾਲਾਤ ਬਣੇ, ਤੁਹਾਨੂੰ ਕੀ ਲੱਗਦਾ?
ਦੇਖੋ, ਇਹ ਤਾਂ ਜ਼ਿਆਦਾ ਤਾਂ ਉਹੀ ਦੱਸ ਸਕਦੇ ਆ, ਪਰ ਮੈਨੂੰ ਲੱਗਦਾ ਕਿ ਕਈ ਵਾਰੀ ਕਈ ਚੀਜ਼ਾਂ ਨੈਚੁਰਲ ਪ੍ਰੋਸੈਸ ਦੇ ਵਿੱਚ ਪੈ ਕੇ ਉਹਦੀ ਕਲੈਂਜ਼ਿੰਗ ਹੋ ਜਾਂਦੀ ਆ। ਤਾਂ ਮੈਨੂੰ ਲੱਗਦਾ ਇਹ ਕਾਂਗਰਸ ਲਈ ਬਿਹਤਰ, ਆਉਣ ਵਾਲਾ ਸਮਾਂ ਬਿਹਤਰ ਹੋਊਗਾ, ਜਿੰਨੀ ਗੱਲ ਮੈਨੂੰ ਸਮਝ ਆ।
ਹੈਰਾਨੀ ਦੀ ਗੱਲ ਹੈ, ਤੁਸੀਂ ਕਹਿ ਰਹੇ ਹੋ ਕਿ ਕਾਂਗਰਸ ਲਈ ਚੰਗਾ ਹੋਏਗਾ। ਜਦੋਂ ਪ੍ਰਤਾਪ ਸਿੰਘ ਬਾਜਵਾ ਨਾਲ ਗੱਲ ਕੀਤੀ, ਉਹ ਕਹਿੰਦੇ ਕਿ ਸਾਨੂੰ ਦੱਸਿਆ ਵੀ ਨਹੀਂ, ਇੰਨੀ ਵੱਡਾ ਵੱਡਾ ਫੈਸਲਾ ਲੈ ਲਿਆ। ਸਿਟਿੰਗ ਐਮਪੀ ਜਿਨ੍ਹਾਂ ਦੇ ਉੱਤੇ ਲੋਕਾਂ ਦਾ ਇੰਨਾ ਰੁਝਾਨ ਸੀਗਾ, ਉਹ ਛੱਡ ਗਏ ਅਚਾਨਕ, ਕਾਂਗਰਸ ਵਾਸਤੇ ਐਡੀ ਵੱਡੀ ਪ੍ਰੋਬਲਮ ਨਹੀਂ ਖੜੀ ਹੁੰਦੀ ਕਿਤੇ?
ਨਹੀਂ, ਬਿਲਕੁਲ ਪ੍ਰੋਬਲਮ ਨਹੀਂ ਹੈ।
ਦੇਖੋ, ਰਾਹੁਲ ਗਾਂਧੀ ਕੀ ਕਹਿੰਦਾ? ਰਾਹੁਲ ਗਾਂਧੀ ਮਾਈਨੋਰਿਟੀਜ਼ ਦੀ ਗੱਲ ਕਰਦਾ, ਰਾਹੁਲ ਗਾਂਧੀ ਦੇਸ਼ ਦੇ ਸੰਵਿਧਾਨ ਦੀ ਗੱਲ ਕਰਦਾ, ਰਾਹੁਲ ਗਾਂਧੀ ਉਹ ਕਦਰਾਂ ਕੀਮਤਾਂ ਦੀ ਗੱਲ ਕਰਦਾ। ਜੇ ਉਹ ਲਾਈਨ ਟੋ ਨਹੀਂ ਕਰਦਾ, ਐਕਚੁਅਲੀ ਰਾਹੁਲ ਗਾਂਧੀ ਦੀ ਸਟੇਟਮੈਂਟ ਆ, ਜੇ ਤੁਸੀਂ ਕਿਤੇ ਪਿੱਛੇ ਜਾ ਕੇ ਦੇਖੋਗੇ ਵੀ ਜਿਹੜੇ ਸਾਡੇ ਵਿੱਚ ਵੀ ਨਿੱਕਰਧਾਰੀ ਬੈਠੇ ਆ, ਵੀ ਉਹ ਨਾ ਉਹ ਜਿਹੜੇ ਆ ਉਹ ਚਲੇ ਜਾਣ, ਜਿਹੜੇ ਉਹਨਾਂ ਦੀ ਲਾਈਨ ਟੋ ਕਰਦੇ ਉਹ ਚਲੇ ਜਾਣ। ਸੋ ਇਸ ਕਰਕੇ ਮੈਨੂੰ ਲੱਗਦਾ ਵੀ ਇਹਨਾਂ ਨੇ ਕਦੀ ਵੀ ਲਾਈਨ ਟੋ ਨਹੀਂ ਕੀਤੀ। ਮੈਂ ਤਾਂ ਰਾਦਰ ਹੋਰ ਵੀ ਕਹਿਣਾ ਵੀ ਜੇ ਹੋਰ ਵੀ ਕੋਈ ਜਾਣ ਵਾਲੇ ਹੈਗੇ ਆ ਇੱਦਾਂ ਦੇ ਨਿੱਕਰਧਾਰੀ, ਉਹ ਚਲੇ ਜਾਣ।
ਕਾਂਗਰਸ ਪਾਰਟੀ ਨੇ ਪ੍ਰਧਾਨਗੀਆਂ ਦਿੱਤੀਆਂ, ਕਾਂਗਰਸ ਪਾਰਟੀ ਨੇ ਯੂਥ ਕਾਂਗਰਸ 'ਚ ਪ੍ਰਧਾਨਗੀਆਂ ਦਿੱਤੀਆਂ, ਵੱਡਾ ਅਹੁਦਾ ਦਿੱਤਾ, ਐਮਪੀ ਬਣਾਇਆ, ਤਾਂ ਵੀ ਅੰਤ ਵਿੱਚ ਆ ਕੇ ਪੱਲਾ ਛੱਡ ਦਿੱਤਾ। ਹਜੇ ਤੱਕ ਗੱਲਾਂ ਕੀਤੀਆਂ ਜਾਂਦੀਆਂ ਸੀ ਬੇਅੰਤ ਸਿੰਘ ਦੀਆਂ, ਆਪਣੇ ਦਾਦਾ ਜੀ ਦੀਆਂ, ਕਿ ਮੇਰੇ ਦਾਦਾ ਜੀ ਕਾਂਗਰਸ ਨੂੰ ਸਮਰਪਿਤ ਸੀਗੇ, ਪੂਰੀ ਪੂਰਾ ਪਰਿਵਾਰ ਸਮਰਪਿਤ ਰਿਹਾ, ਅੰਤ ਵਿੱਚ ਜਾ ਕੇ ਫਿਰ ਅਲਵਿਦਾ ਕਹਿ ਗਏ।
ਨਹੀਂ, ਇਹ ਤਾਂ ਤੁਸੀਂ ਉਹਨਾਂ ਨੂੰ ਪੁੱਛ ਸਕਦੇ ਆ ਨਾ। ਦੇਖੋ, ਕਿਰਦਾਰ ਤਾਂ ਉਹਨਾਂ ਦਾ ਆ ਨਾ, ਸਮੱਸਿਆ ਉਹਨਾਂ ਦੀ ਆ।
ਪਰ ਗੱਲ ਉਰੇ ਆ ਕੇ ਇੱਥੇ ਖੜਦੀ ਹੈ ਨਾ ਕਿ ਕਾਂਗਰਸ ਪਾਰਟੀ ਦੇ ਵਿੱਚ ਇਦਾਂ ਦੇ ਲੀਡਰ ਨੇ, ਕੋਈ ਆਮ ਆਦਮੀ ਪਾਰਟੀ 'ਚ ਜੁਆਇਨ ਕਰ ਰਿਹਾ, ਕੋਈ ਹੁਣ ਕਰ ਰਿਹਾ, ਕੋਈ ਪਹਿਲਾਂ ਕਰ ਗਿਆ, ਮੁੜ ਕੇ ਹੁਣ ਭਾਜਪਾ ਦੇ ਪੱਲੇ ਫੜੇ ਜਾ ਰਹੇ ਨੇ।
ਐਕਚੁਅਲੀ ਦੋਸਤ, ਉਹਦੇ ਵਿੱਚ ਨਾ ਹੋਇਆ ਕੀ ਆ, ਆ ਜਿਹੜਾ ਪਿਛਲਾ ਸਮਾਂ ਆ, ਇਹਦੇ ਵਿੱਚ ਬਹੁਤਾ ਕਿਰਦਾਰ ਲੋਕਾਂ ਦਾ ਰਿਹਾ ਨਹੀਂ, ਕਿਸੇ ਆਈਡੀਆਲੋਜੀ ਤੇ ਖੜੇ ਹੋਣ ਦੀ ਬੰਦਿਆਂ ਦੀ ਕਪੈਸਿਟੀ ਨਹੀਂ ਹੈ। ਮਤਲਬ ਕਈ ਵਾਰੀ ਤਾਂ ਇੱਦਾਂ ਦੀ ਗੱਲ ਵੀ ਹੋ ਜਾਂਦੀ ਆ। ਮੈਂ ਇੱਕ ਦਿਨ ਕਿਸੇ ਕਿਰਿਆ ਤੇ ਬੈਠਾ ਸੀ ਅਤੇ ਮੇਰੇ ਨਾਲ ਹੀ ਇੱਕ ਲੀਡਰ ਬੈਠਾ ਸੀਗਾ, ਉਹਦਾ ਨਾਂ ਅਨਾਊਂਸ ਹੋਇਆ ਅਤੇ ਪਾਰਟੀ ਅਨਾਊਂਸ ਹੋਈ। ਮੈਨੂੰ ਇਹ ਵੀ ਨਹੀਂ ਪਤਾ ਸੀਗਾ ਵੀ ਉਸ ਪਾਰਟੀ 'ਚ ਚਲੇ ਗਿਆ। ਮਤਲਬ ਹਾਲਾਤ ਜਿਹੜੇ ਆ, ਦੇਖੋ, ਕਿਉਂ ਇਸੇ ਕਰਕੇ ਲੋਕਾਂ ਤੋਂ, ਲੋਕਾਂ ਦਾ ਲੀਡਰਾਂ ਤੋਂ ਵਿਸ਼ਵਾਸ ਜਿਹੜਾ ਉਹ ਕਿਤੇ ਨਾ ਕਿਤੇ ਉੱਠਦਾ ਜਾ ਰਿਹਾ। ਸੋ ਇਸ ਕਰਕੇ ਮੈਨੂੰ ਨਹੀਂ ਲੱਗਦਾ ਕਿ ਦੇਖੋ, ਜਿੰਨਾ ਚਿਰ ਅਸੀਂ ਕਿਸੇ ਵਿਚਾਰਧਾਰਾ ਤੇ ਨਹੀਂ ਖੜਦੇ, ਇਹਦਾ ਮਤਲਬ ਇਹ ਹੋਇਆ ਵੀ ਸਾਡੇ ਨਿੱਜੀ ਮਫਾਦ ਏਡੇ ਵੱਡੇ ਆ ਵੀ ਸਾਨੂੰ ਵਿਚਾਰਧਾਰਾ ਜਿਹੜੀ ਆ ਉਹ ਕੋਈ ਪਸੰਦ ਹੀ ਨਹੀਂ ਆ ਰਹੀ। ਔਰ ਇਹੋ ਜਿਹਾ ਟਰਮੋਇਲ ਕੰਟਰੀ ਦੇ ਵਿੱਚ ਪੈਦਾ ਹੋ ਗਿਆ ਵੀ ਕੱਲ੍ਹ ਕੋਈ ਕਿਤੇ ਸੀ, ਅੱਜ ਕੋਈ ਕਿਤੇ ਆ, ਕੱਲ੍ਹ ਨੂੰ ਕੋਈ ਕਿਤੇ ਆ। ਅੱਛਾ, ਉਹ ਇਸ ਗੱਲ ਨੂੰ ਵੀ ਸੰਗਣ ਨੂੰ, ਮਤਲਬ ਮੰਨਣ ਨੂੰ ਤੇ ਸੰਗਣ ਨੂੰ ਤਿਆਰ ਹੀ ਨਹੀਂ ਹੈਗਾ ਵੀ ਯਾਰ ਮੈਂ ਕਿਤੇ ਖੜਾ ਤਾਂ ਹੋਵਾਂ, ਕਿਉਂਕਿ ਜ਼ਿੰਦਗੀ ਦੇ ਵਿੱਚ ਕਿਤੇ ਸੋਚ ਨਾਲ ਤਾਂ ਖੜੀਏ ਆਪਾਂ।
ਪਰਗਟ ਸਿੰਘ ਜੀ, ਕਾਂਗਰਸ ਦੀ ਨਾ ਮੌਜੂਦਾ ਸਥਿਤੀ ਬਾਰੇ ਗੱਲ ਕਰਨੀ ਬਹੁਤ ਜ਼ਰੂਰੀ ਹੈ। ਸਿਰ ਤੇ ਲੋਕ ਸਭਾ ਚੋਣਾਂ ਨੇ, ਚੱਬੇਵਾਲ ਸਾਹਿਬ ਪਹਿਲਾਂ ਛੱਡ ਗਏ, ਪਿਛਲੀਆਂ ਚੋਣਾਂ ਦੇ ਵਿੱਚ ਰਿੰਕੂ ਜੀ ਛੱਡ ਗਏ ਸੀਗੇ, ਪਟਿਆਲਾ ਤੋਂ ਪਰਨੀਤ ਕੌਰ ਛੱਡ ਗਏ, ਵੱਡੇ ਚਿਹਰੇ ਜਿੰਨੇ ਸੀਗੇ ਜਿਨ੍ਹਾਂ ਨੇ ਜਿਤਾਇਆ ਉਹ ਸਾਰੇ ਹੀ ਛੱਡ ਗਏ।
ਉਹਨਾਂ ਨੇ ਨਹੀਂ ਜਿਤਾਇਆ, ਪਾਰਟੀ ਨੇ ਉਹਨਾਂ ਨੂੰ ਜਿਤਾਇਆ। ਇਹ ਕਿਤੇ ਇਕੱਲੇ ਇਕੱਲੇ ਖੜੇ ਹੋ ਕੇ ਦੇਖ ਲੈਣ, ਫਿਰ ਇਹਨਾਂ ਦੀ ਕਪੈਸਿਟੀ ਦਾ ਬੰਦਿਆਂ ਨੂੰ ਪਤਾ ਲੱਗ ਜਾਊਗਾ। ਸੋ ਇਸ ਕਰਕੇ ਇਹ ਗੱਲ ਉਲਟੀ ਆ, ਪਾਰਟੀ ਨੇ ਇਹਨਾਂ ਨੂੰ ਬਣਾਇਆ, ਇਹ ਤਾਂ ਆਪ ਤਾਂ ਪੰਜ ਸੱਤ ਹਜ਼ਾਰ ਵੋਟ ਵੀ ਨਹੀਂ ਲਿਜਾਣ ਵਾਲੇ ਹੈਗੇ। ਸੋ ਇਸ ਕਰਕੇ ਮੈਨੂੰ ਨਹੀਂ ਲੱਗਦਾ, ਦੇਖੋ, ਕਿਸੇ ਸੋਚ ਨਾਲ, ਕਿਸੇ ਸਿਸਟਮ ਨਾਲ ਤੁਸੀਂ ਲੜਾਈ ਕਰਨ ਦੀ ਜ਼ਰੂਰਤ ਹੁੰਦੀ ਆ, ਨਾ ਕਿ ਸਿਰਫ ਤੇ ਸਿਰਫ ਤੁਹਾਨੂੰ ਐ ਲੱਗੇ ਵੀ ਸਿਰਫ ਜੇ ਮੈਂ ਹੈਗਾ ਤੇ ਪਾਰਟੀ ਹੈਗੀ ਆ, ਨਹੀਂ ਤਾਂ ਨਹੀਂ ਹੈਗੀ, ਜੇ ਮੈਂ ਹੈਗਾ ਤੇ ਸੂਬਾ ਹੈ ਨਹੀਂ। ਦੇਖੋ, ਅੱਜ ਹਾਲਾਤ ਕੀ ਆ, ਜਿੱਥੇ ਗਿਆ ਇਹ ਜੋ ਪਿਛਲੇ ਸਮੇਂ ਦੇ ਵਿੱਚ ਕਿਸਾਨਾਂ ਨਾਲ ਇਸ ਪਾਰਟੀ ਨੇ ਕੀਤਾ, ਜੋ ਹੁਣ ਇਹ ਪਾਰਟੀ ਜਿਹੜੀ ਆ ਉਹ ਕਰ ਰਹੀ ਆ, ਈਵਨ ਬੀਜੇਪੀ ਦੀ ਜਿਹੜੀ ਬੀ ਟੀਮ ਆ, ਆਮ ਆਦਮੀ ਪਾਰਟੀ ਲੈਡ ਬਾਈ ਭਗਵੰਤ ਮਾਨ। ਦੇਖੋ ਨਾ ਤੁਸੀਂ, ਦਿੱਲੀ ਦੇ ਵਿੱਚ ਤਾਂ ਉਹ ਕੇਜਰੀਵਾਲ ਨੂੰ ਅੰਦਰ ਦੇ ਦਿੱਤਾ, ਸੇਮ ਪਾਲਿਸੀ ਪੰਜਾਬ 'ਚ ਸੀਗੀ, ਪੰਜਾਬ ਦੇ ਵਿੱਚ ਤਾਂ ਕੁਝ ਨਹੀਂ ਹੋਇਆ। ਸੋ ਇਸ ਕਰਕੇ ਇਹ ਜਿਹੜੀਆਂ ਚੀਜ਼ਾਂ ਆ, ਇਹ ਲੋਕੀ ਸਾਰੇ ਸਿਆਣੇ ਆ, ਲੋਕੀ ਹੌਲੀ ਹੌਲੀ ਇਹਨਾਂ ਨੂੰ ਸਾਰਿਆਂ ਨੂੰ ਸਮਝ ਰਹੇ ਆ। ਜਿੰਨਾ ਚਿਰ ਤੁਸੀਂ ਕਿਰਦਾਰ ਤੇ ਖੜੇ ਨਹੀਂ ਰਹਿੰਦੇ, ਓਨਾ ਚਿਰ ਤੁਹਾਡੀ ਮੋਰਲ ਅਥਾਰਟੀ ਨਹੀਂ ਬਣਦੀ। ਔਰ ਤੁਸੀਂ ਆ ਬਹੁਤਾ ਸਮਾਂ ਤਾਂ ਨਹੀਂ ਰਹਿ ਗਿਆ ਹੁਣ, ਲਗਭਗ ਦੋ ਕੁ ਮਹੀਨੇ ਦਾ ਸਮਾਂ ਬਈ ਇੱਕ ਜੂਨ ਨੂੰ ਇੱਥੇ ਵੋਟਾਂ ਪੈਣੀਆਂ ਤੇ ਚਾਰ ਜੂਨ ਨੂੰ ਰਿਜ਼ਲਟ ਆ ਜਾਣੇ ਆ। ਦੋ ਮਹੀਨੇ ਤੇ ਚਾਰ ਪੰਜ ਛੇ ਦਿਨ ਹੈਗੇ ਆ, ਤੇ ਤੁਸੀਂ ਇਹਦੇ ਰਿਜ਼ਲਟ ਦੇਖ ਲਿਓ ਵੀ ਰਿਜ਼ਲਟ ਕਿਹੋ ਜਿਹੇ ਆਉਂਦੇ।
ਪਰਗਟ ਸਿੰਘ ਜੀ, ਮਤਲਬ ਵਿਚਾਰਧਾਰਾ ਇੰਨੀ ਜ਼ਿਆਦਾ ਕਮਜ਼ੋਰ ਹੈ। ਹੁਣ ਜੇ ਜਲੰਧਰ ਦੀ ਗੱਲ ਕਰ ਲਈਏ, ਜਲੰਧਰ ਦੇ ਵਿੱਚ ਉਮੀਦਵਾਰ ਖੜਾ ਕਰਨ ਲਈ ਬਾਹਰੋਂ ਮੰਗਵਾਉਣਾ ਪੈ ਰਿਹਾ ਆ। ਹਾਲਾਂਕਿ ਇਹਦੇ ਚਰਚਾਵਾਂ ਨੇ, ਪਰ ਆਪਣੇ ਆਪ 'ਚ ਸਵਾਲ ਖੜਾ ਹੁੰਦਾ ਕਿ ਕੀ ਕਾਂਗਰਸ ਦੇ ਕੋਲ ਜਲੰਧਰ ਦੇ ਵਿੱਚ, ਜਲੰਧਰ ਵਰਗੇ ਸ਼ਹਿਰ 'ਚ ਕੋਈ ਉਮੀਦਵਾਰ ਨਹੀਂ ਰਿਹਾ?
ਦੇਖੋ, ਕਈ ਵਾਰੀ ਦੇਖੋ ਦੇਖੋ ਐਮਪੀ ਦੀ ਇਲੈਕਸ਼ਨ ਵੱਡੀ ਹੁੰਦੀ ਆ, ਕਈ ਵਾਰੀ ਬੰਦੇ ਇੱਕ ਇੱਕ ਏਰੀਏ ਦੇ ਵਿੱਚ ਹੀ ਉਹਨਾਂ ਦਾ ਕੱਦ ਹੁੰਦਾ। ਸੋ ਇਸ ਗੱਲ ਦੇ ਵਿੱਚ ਮਤਲਬ ਕਮ ਸੇ ਕਮ ਜੇ ਉਹ ਪੰਜਾਬ ਦਾ ਹੀ ਆ ਬੰਦਾ ਤਾਂ ਜੇ ਜੇ ਆਉਂਦਾ ਕੋਈ, ਕਿਉਂਕਿ ਹਜੇ ਮੈਂ ਤਾਂ ਕੋਈ ਅਥਾਰਟੀ ਨਹੀਂ ਹੈਗਾ, ਲੇਕਿਨ ਜੇ ਕੋਈ ਆਉਂਦਾ ਹੈਗਾ ਤੇ ਪੰਜਾਬ ਦਾ ਹੀ ਹੈ ਨਾ। ਸੋ ਮੈਨੂੰ ਇਹਦੇ ਵਿੱਚ ਕੀ ਹੁੰਦਾ ਕਿ ਪਾਰਟੀਆਂ ਕਈ ਵਾਰੀ ਇਦਾਂ ਦੇ, ਹੁਣ ਮੰਨ ਲਓ ਉਹਨਾਂ ਨੇ ਆਮ ਆਦਮੀ ਪਾਰਟੀ ਨੇ ਪੰਜ ਮਿਨਿਸਟਰ ਲਾਤੇ, ਉਹਨਾਂ ਨੂੰ ਉਹਨਾਂ ਕੋਲ ਹੈ ਨਹੀਂ ਉਹੋ ਜਿਹਾ ਬੰਦਾ, ਠੀਕ ਹੈ ਨਾ, ਦੋ ਸਾਡੇ ਵਾਲੇ ਲੈ ਗਏ। ਇਹਦਾ ਮਤਲਬ ਇਹ ਹੋਇਆ ਕਿ ਜਿਹੜੀ ਪਾਰਟੀ ਬਦਲਾਅ ਲਈ ਆਈ ਸੀ ਉਹ ਕਿੱਥੇ ਖੜਦੀ ਆ। ਪਾਰਟੀਆਂ ਸਾਰੀਆਂ ਦਾ ਮਾੜਾ ਹਾਲ ਹੋਇਆ, ਮੈਂ ਇੱਕ ਪਾਰਟੀ ਦੀ ਗੱਲ ਨਹੀਂ ਕਰਦਾ। ਪੋਲੀਟੀਕਲ ਸਿਸਟਮ ਦੇ ਉੱਤੇ ਕਾਫੀ ਹੱਦ ਤੱਕ ਕਈਆਂ ਚੀਜ਼ਾਂ ਦਾ ਮਾੜਾ ਹਾਲ ਹੋਇਆ। ਇਹ ਤਾਂ ਹੁਣ ਆਉਣ ਵਾਲੇ ਸਮੇਂ 'ਚ ਸਾਨੂੰ ਸਾਰਿਆਂ ਨੂੰ ਇੱਕ ਕਿਤੇ ਨਾ ਕਿਤੇ ਵਿਚਾਰਧਾਰਕ ਸਿਸਟਮ ਦੇ ਨਾਲ ਖੜਾ ਹੋਣਾ ਪਊਗਾ, ਕਿਉਂਕਿ ਹੁਣ ਅੱਜ ਅੱਜ ਅਕਾਲੀ ਦਲ ਕਿੱਥੇ ਆ? ਅਕਾਲੀ ਦਲ ਇੱਕ ਬਹੁਤ ਸਟਰੋਂਗ ਵਿਚਾਰਧਾਰਾ ਵਾਲੀ ਪਾਰਟੀ ਸੀ, ਬਟ ਅੱਜ ਦੀ ਤਰੀਕ ਦੇ ਵਿੱਚ ਨਹੀਂ ਹੈਗੀ। ਸਮੇਂ-ਸਮੇਂ ਤੇ ਉਹਨਾਂ ਨੇ ਗਲਤ ਫੈਸਲੇ ਲਏ। ਅੱਛਾ, ਜਦੋਂ ਫੈਸਲੇ ਲਏ ਔਰ ਉਸ ਵਿਚਾਰਧਾਰਾ ਦਾ ਨੁਕਸਾਨ ਇੰਨਾ ਹੋ ਗਿਆ, ਕਿਉਂਕਿ ਪਰਸਨਲ ਜਿਹੜੇ ਮਫਾਦ ਸੀਗੇ ਉਹ ਅੱਗੇ ਆ ਗਏ ਤੇ ਬਾਕੀ ਸਾਰਾ ਕੁਝ ਪਿੱਛੇ ਹੋ ਗਿਆ।
ਬਿੱਟੂ ਸਾਹਿਬ ਦੀ ਗੱਲ ਕਰਦੇ ਹਾਂ, ਜੇ ਜਾ ਵੀ ਚੁੱਕੇ ਨੇ ਤਾਂ ਹੁਣ ਪਾਰਟੀ ਨੂੰ ਝਟਕਾ ਲੱਗਿਆ, ਆਬਵੀਅਸਲੀ ਗੱਲ ਹੈ, ਜਦੋਂ ਸਿਟਿੰਗ ਐਮਪੀ ਚੱਲ ਜਾਣ ਤੇ ਉਹ ਹੁੰਦਾ ਆ। ਪਰ ਹੁਣ ਪਾਰਟੀ ਗਾਂਹ ਕਿੱਦਾਂ ਇਸ ਤੋਂ ਉਭਰੇਗੀ, ਕੀ ਤੁਹਾਨੂੰ ਲੱਗਦਾ?
ਨਹੀਂ, ਮੈਨੂੰ ਪਹਿਲੀ ਗੱਲ ਤਾਂ ਕਾਹਦਾ ਝਟਕਾ ਯਾਰ?
ਇੱਕ ਇੱਕ ਉੱਘਾ ਨਾਮ ਸੀ ਉਹਨਾਂ ਦਾ।
ਨਹੀਂ, ਕੋਈ ਕਦੀ ਉਹਨੇ ਬੈਲੈਂਸ ਸਟੇਟਮੈਂਟ ਨਹੀਂ ਦਿੱਤੀ ਕਦੀ ਉਹਨੇ। ਮੈਨੂੰ ਨਹੀਂ ਲੱਗਦਾ ਪੰਜਾਬ ਪ੍ਰਤੀ, ਜੇ ਤੁਸੀਂ ਕਿਤੇ ਦੇਖੀ ਹੋਊ ਤਾਂ ਤੁਸੀਂ ਦੱਸ ਦਿਓ, ਕਦੀ ਪੰਜਾਬ ਪ੍ਰਤੀ ਉਹਨੇ ਸਟੇਟਮੈਂਟ ਕੋਈ ਬਹੁਤੀ ਚੰਗੀ ਤੋਂ ਦਿੱਤੀ ਹੋਵੇ। ਸੋ ਇਸ ਕਰਕੇ ਮੈਨੂੰ ਨਹੀਂ ਲੱਗਦਾ। ਸਮਾਂ ਤੇ ਯੰਗਸਟਰਸ ਨੂੰ ਚਾਂਸ ਮਿਲੂਗਾ ਔਰ ਜਿਹੜੇ ਚੰਗੇ ਜਿਹੜੇ ਬੱਚੇ ਹੈਗੇ ਆ, ਆਉਣ ਵਾਲੇ ਜਿਹੜੇ ਲੀਡਰ ਬਣਨਗੇ। ਔਰ ਮੈਨੂੰ ਲੱਗਦਾ
ਕੁਝ ਤੁਹਾਨੂੰ ਹੈਗਾ ਅੰਦਾਜ਼ਾ ਕਿ ਉਹਨਾਂ ਦੀ ਥਾਂ ਤੇ ਹੁਣ ਕੌਣ ਆ ਸਕਦਾ, ਕਿਹਨੂੰ ਉਮੀਦਵਾਰ ਖੜਾ ਕੀਤਾ ਜਾ ਸਕਦਾ?
ਨਹੀਂ, ਮੈਨੂੰ ਕੋਈ ਅੰਦਾਜ਼ਾ ਨਹੀਂ। ਇਹ ਤਾਂ ਪਾਰਟੀ ਜਿਹੜਾ ਪ੍ਰਧਾਨ ਹੈ ਜਾਂ ਐਲ ਓ ਪੀ ਆ ਜਾਂ ਹੋਰ ਹਾਈ ਕਮਾਂਡ ਤੋਂ ਬੰਦੇ ਹੈਗੇ, ਉਹਨਾਂ ਨੇ ਡਿਸਾਈਡ ਕਰਨਾ।
ਠੀਕ, ਬਿਲਕੁਲ। ਤੇ ਉਹ ਹਾਲਾਤ ਨੇ ਜੋ ਆਖਿਰਕਾਰ ਰਵਨੀਤ ਬਿੱਟੂ ਦੇ ਜਾਣ ਤੋਂ ਬਾਅਦ ਕਾਂਗਰਸ ਪਾਰਟੀ 'ਚ ਬਣੇ ਨੇ। ਫਿਲਹਾਲ ਕਾਂਗਰਸ ਦੇ ਸੀਨੀਅਰ ਲੀਡਰਸ ਕਹਿੰਦੇ ਨੇ ਕਿ ਆਪਣੇ ਆਪ ਦੇ ਵਿੱਚ ਇੱਕ ਵੱਡਾ ਝਟਕਾ ਆਇਆ ਜੇ ਆਪਾਂ ਪ੍ਰਤਾਪ ਸਿੰਘ ਬਾਜਵਾ ਦੀ ਗੱਲ ਕਰੀਏ, ਪਰ ਜੇ ਪ੍ਰਗਟ ਸਿੰਘ ਜੀ ਦੀ ਗੱਲ ਕਰੀਏ, ਉਹ ਕਹਿੰਦੇ ਨੇ ਕਿ ਚੰਗਾ ਹੋਇਆ ਤੇ ਇਦਾਂ ਦੇ ਹੋਰ ਲੀਡਰਾਂ ਨੂੰ ਜਾਣਾ ਚਾਹੀਦਾ। ਖੈਰ, ਆਉਂਦੇ ਸਮੇਂ ਦੇ ਵਿੱਚ ਕੀ ਕੁਝ ਹੋਵੇਗਾ ਲੋਕ ਸਭਾ ਚੋਣਾਂ ਤੋਂ ਠੀਕ ਪਹਿਲਾਂ ਦੱਸਦੇ ਰਵਾਂਗੇ। ਬਣੇ ਰਹੋ one India Punjabi.
Subscribe to One India channel and never miss an update.